ਦੇਸਾਂ ਵਿਦੇਸਾਂ ਵਿੱਚ ਵਸਦੇ ਸਮੂਹ ਪੰਜਾਬੀਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, ਤੁਸੀਂ ਸਭ ਜਾਣਦੇ ਹੋ ਦਿਲਜੀਤ ਤੇ ਬੱਬੂ ਮਾਨ ਦਾ ਮੁੱਦਾ ਸੋਸ਼ਲ ਮੀਡੀਆ ਤੇ ਪੂਰਾ ਭਖ ਰਿਹਾ ਹੈ। ਹੁਣ ਤੁਹਾਨੂੰ ਦੱਸਦੇ ਹਾਂ ਇਹਨਾਂ ਦੋਵਾਂ ਵੱਡੇ ਸਿੰਗਰਾਂ ਦੀ ਪੂਰੀ ਗੱਲ। ਸਭ ਤੋਂ ਪਹਿਲਾਂ ਤਾਂ ਬੱਬੂ ਮਾਨ ਦੀ ਕਈ ਸਾਲ ਪਹਿਲਾਂ ਇੱਕ ਵੀਡੀਓ ਆਈ ਸੀ, ਜਿਹਦੇ ਵਿੱਚ ਬੱਬੂ ਮਾਨ ਕਹਿੰਦਾ ਹੈ, ਗੋਲ ਗਲੇ ਦੀ ਟੀ-ਸ਼ਰਟ ਨਾਲ ਪੱਗ ਨਹੀਂ ਬੰਨ੍ਹੀ ਦੀ, ਇੱਕ ਅੱਧਾ ਗੀਤ ਜੇ ਚੱਲ ਜੇ ਹਵਾ ਨਹੀਂ ਮੰਨੀ ਦੀ। ਉਸ ਟਾਈਮ ਦਿਲਜੀਤ ਦਾ ਗਾਣਾ ਸੁਪਰ ਹਿੱਟ ਹੋਇਆ ਸੀ, ਲੱਕ ਲੱਕ 28 ਕੁੜੀ ਦਾ, ਤੇ ਦੂਜਾ ਗਾਣਾ ਜੱਟ ਫਾਇਰ ਕਰਦਾ। ਇਹ ਦੋਵੇਂ ਗਾਣੇ ਹਿੱਟ ਹੋਏ ਸੀ। ਉਦੋਂ ਬੱਬੂ ਮਾਨ ਨੇ ਇਹ ਗੱਲ ਇੱਕ ਲਾਈਵ ਸ਼ੋਅ ਤੇ ਕਹੀ ਸੀ। ਉਸ ਤੋਂ ਬਾਅਦ ਹੁਣ ਜਦੋਂ ਦਿਲਜੀਤ ਦਾ ਦੌਰ ਆਇਆ, ਦਿਲਜੀਤ ਬਾਲੀਵੁੱਡ, ਹਾਲੀਵੁੱਡ ਸਭ ਜਗ੍ਹਾ ਤੇ ਛਾ ਗਿਆ, ਤਾਂ ਦਿਲਜੀਤ ਨੇ ਵੀ ਆਪਣੇ ਇੱਕ ਲਾਈਵ 'ਚ ਬੱਬੂ ਮਾਨ ਦੀ ਉਹਨਾਂ ਗੱਲਾਂ ਦਾ ਰਿਪਲਾਈ ਦਿੱਤਾ ਹੈ, ਉਹ ਵੀ ਇੰਨੇ ਸਾਲਾਂ ਬਾਅਦ। ਦਿਲਜੀਤ ਲਾਈਵ 'ਚ ਕਹਿੰਦਾ ਹੈ ਕਿ ਮੈਨੂੰ ਕਹਿੰਦੇ ਸੀ ਗੋਲ ਗਲੇ ਦੀ ਟੀ-ਸ਼ਰਟ ਨਾਲ ਪੱਗ ਨਹੀਂ ਬੰਨ੍ਹੀ ਦੀ, ਮੈਂ ਤਾਂ ਬੰਨ੍ਹ ਕੇ ਦਿਖਾਈ। ਕਹਿੰਦੇ ਸੀ ਪੰਜਾਬੀ ਪੱਗ ਵਾਲਾ ਬਾਲੀਵੁੱਡ ਨਹੀਂ ਜਾ ਸਕਦਾ, ਮੈਂ ਤਾਂ ਜਾ ਕੇ ਵਿਖਾਇਆ। ਬਾਕੀ ਤੁਸੀਂ ਵੀਡੀਓ 'ਚ। ਇਸ ਤੋਂ ਬਾਅਦ ਚਮਕੀਲਾ ਮੂਵੀ 'ਚ ਦਿਲਜੀਤ ਨੇ ਲੀਡ ਰੋਲ ਕੀਤਾ। ਇਸ ਦੇ ਨਾਲ ਹੀ ਦਿਲਜੀਤ ਨੇ ਇੱਕ ਇੰਟਰਵਿਊ 'ਚ ਕਲਿੱਪ ਵਾਇਰਲ ਹੋ ਰਹੀ ਹੈ, ਜਿਹਦੇ ਵਿੱਚ ਦਿਲਜੀਤ ਕਹਿੰਦਾ ਹੈ ਕਿ ਮੈਂ ਕਿਸੇ ਕੀਮਤ ਤੇ ਪੱਗ ਨਹੀਂ ਲਾਵਾਂਗਾ, ਪਰ ਚਮਕੀਲਾ ਮੂਵੀ 'ਚ ਦਿਲਜੀਤ ਨੇ ਪੱਗ ਲਾ ਕੇ ਚਮਕੀਲੇ ਦਾ ਰੋਲ ਕੀਤਾ। ਉਸ ਤੋਂ ਬਾਅਦ ਬੱਬੂ ਮਾਨ ਨੇ ਵੀ ਇੱਕ ਪੋਸਟ ਪਾਈ ਦਿਲਜੀਤ ਬਾਰੇ। ਬੱਬੂ ਮਾਨ ਨੇ ਕਿਹਾ, ਫੇਮ ਵਾਸਤੇ, ਪੈਸੇ ਵਾਸਤੇ ਧਰਮ ਨਹੀਂ ਛੱਡੀਦਾ, ਪੱਗ ਨਹੀਂ ਲਾਣੀ ਚਾਹੀਦੀ ਸੀ। ਤਾਂ ਇਹ ਸੀ ਦਿਲਜੀਤ ਤੇ ਬੱਬੂ ਮਾਨ ਦੀ ਕੰਟਰੋਵਰਸੀ। ਹੁਣ ਅੱਗੇ ਵੇਖਦੇ ਹਾਂ ਕਿ ਦਿਲਜੀਤ ਦਾ ਕੀ ਰਿਪਲਾਈ ਆਉਂਦਾ ਹੈ। ਨਾਲ ਹੀ ਦੱਸ ਦਈਏ ਕਿ ਚਮਕੀਲਾ ਮੂਵੀ ਨੂੰ ਬਹੁਤ ਪਿਆਰ ਮਿਲ ਰਿਹਾ ਹੈ, ਚਮਕੀਲਾ ਮੂਵੀ ਹਿੱਟ ਹੋ ਗਈ ਹੈ, ਲੋਕ ਦਿਲਜੀਤ ਦੇ ਕੰਮ ਨੂੰ ਬਹੁਤ ਜ਼ਿਆਦਾ ਪਸੰਦ ਕਰ ਰਹੇ ਹਨ। ਤਾਂ ਦੋਸਤੋ, ਦਿਲਜੀਤ ਤੇ ਬੱਬੂ ਮਾਨ ਦੇ ਮੁੱਦੇ ਤੇ ਤੁਹਾਡੇ ਕੀ ਵਿਚਾਰ ਹਨ? ਕਮੈਂਟ ਬਾਕਸਾਂ 'ਚ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਕੇ ਜਾਇਓ ਦੋਸਤੋ। ਧੰਨਵਾਦ।